ਸਟੂਡੈਂਟਸ, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਵਾਚ। ਵਾਚ ਭਾਸ਼ਾ ਦਾ ਇੱਕ ਅਜਿਹਾ ਵਿਆਕਰਨਕ ਸੰਕਲਪ ਜਾਂ ਸ਼੍ਰੇਣੀ ਹੈ ਜਿਸ ਦਾ ਪ੍ਰਗਟਾਵਾ ਸਮੁੱਚੀ ਵਾਕ ਬਣਤਰ ਵਿੱਚੋਂ ਹੁੰਦਾ ਹੈ। ਮਤਲਬ ਇਹ ਵਿਆਕਰਨ ਦੇ ਨਾਲ ਸੰਬੰਧਿਤ ਸ਼੍ਰੇਣੀ ਹੈ ਤੇ ਜਿਹਦਾ ਪ੍ਰਗਟਾਵਾ ਜਾਂ ਜਿਹਦਾ ਵਰਣਨ ਸਾਨੂੰ ਸਮੁੱਚੀ ਜਿਹੜੀ ਵਾਕ ਬਣਤਰ ਆ ਉਹਦੇ ਵਿੱਚੋਂ ਪਤਾ ਲੱਗਦਾ ਹੈ। ਵਾਕ ਦੀ ਵਾਚ ਬਦਲੀ ਨਾਲ ਜਦੋਂ ਅਸੀਂ ਵਾਕ ਨੂੰ ਵਾਚ ਦੇ ਵਿੱਚ ਬਦਲਦੇ ਹਾਂ ਤਾਂ ਉਹਦੇ ਨਾਲ ਕਿਰਿਆ ਵਾਕੰਸ਼ ਦੇ ਵਿੱਚ ਉਹਦਾ ਰੂਪ ਪਰਿਵਰਤਨ ਹੋ ਜਾਂਦਾ ਹੈ ਤੇ ਜਿਹੜਾ ਨਾਮ ਹੈ ਉਹ ਵਾਕੰਸ਼ਾਂ ਦਾ ਸਥਾਨ ਬਦਲ ਲੈਂਦਾ ਹੈ। ਇਉਂ ਵਾਚ ਦੇ ਬਦਲਣ ਦੇ ਨਾਲ ਸਮੁੱਚੇ ਵਾਕ ਦਾ ਜਿਹੜਾ ਸਰੂਪ ਹੈ, ਉਹਦਾ ਜਿਹੜਾ ਸਟਰਕਚਰ ਹੈ, ਉਹ ਸਾਰਾ ਬਦਲ ਜਾਂਦਾ ਹੈ ਉਹਦਾ ਸਰੂਪ। ਪਰ ਬਣਤਰ ਦੇ ਪੱਧਰ ਉੱਤੇ ਵਾਕ ਬਣਤਰਾਂ ਭਿੰਨ-ਭਿੰਨ ਹੁੰਦੀਆਂ ਹੋਈਆਂ ਵੀ ਅਰਥਗਤ ਪੱਖੋਂ, ਮੀਨਸ ਅਰਥ ਦੇ ਪੱਖ ਤੋਂ ਕਿਸੇ ਹੱਦ ਤੱਕ ਸਮਾਨਤਾ ਰੱਖਦੀਆਂ ਹੁੰਦੀਆਂ ਨੇ। ਮੀਨਸ ਭਾਵੇਂ ਵਾਕ ਦੀ ਜਿਹੜੀ ਬਣਤਰ ਹੈ ਉਹ ਭਿੰਨ-ਭਿੰਨ ਹੁੰਦੀ ਹੈ, ਪਰ ਜਿਹੜਾ ਉਹਨਾਂ ਦਾ ਅਰਥ ਹੈ ਉਹਨਾਂ ਦੇ ਵਿੱਚ ਸਮਾਨਤਾ ਹੁੰਦੀ ਹੈ। ਕਰਤਰੀ ਵਾਚ ਭਾਸ਼ਾਈ ਘਟਨਾਕ੍ਰਮ ਨੂੰ ਸਾਕਾਰ ਕਰਦਾ ਹੈ। ਮੀਨਸ ਜਿਹੜੀ ਵਾਚ ਦੀ ਪਹਿਲੀ ਕਿਸਮ ਹੈ ਕਰਤਰੀ ਵਾਚ, ਉਹ ਭਾਸ਼ਾਈ ਘਟਨਾਕ੍ਰਮ ਨੂੰ ਸਾਕਾਰ ਕਰਦਾ ਹੈ, ਮੀਨਸ ਪ੍ਰਸਤੁਤ ਕਰਦਾ, ਸਾਡੇ ਸਾਹਮਣੇ ਦੱਸਦਾ ਹੈ। ਜਦ ਕਿ ਜਿਹੜਾ ਕਰਮਣੀ ਵਾਚ ਹੈ ਉਹ ਘਟਨਾਕ੍ਰਮ ਦੇ ਪ੍ਰਭਾਵ ਵਜੋਂ, ਮੀਨਸ ਜਿਹੜੀ ਘਟਨਾ ਵਾਪਰੀ ਉਹਦੇ ਪ੍ਰਭਾਵ ਵਜੋਂ ਹੋਂਦ ਵਿੱਚ ਆਈ ਜਿਹੜੀ ਭਾਸ਼ਾਈ ਸਥਿਤੀ ਹੈ ਉਹਨੂੰ ਉਜਾਗਰ ਕਰਦਾ, ਉਹਨੂੰ ਸਾਡੇ ਸਾਹਮਣੇ ਲੈ ਕੇ ਆਉਂਦਾ। ਪੰਜਾਬੀ ਭਾਸ਼ਾ ਵਿੱਚ ਹੇਠ ਲਿਖੇ ਜਿਹੜੇ ਦੋ ਵਾਚ ਨੇ ਉਹ ਮਿਲਦੇ ਨੇ। ਪਹਿਲਾ ਹੈ ਕਰਤਰੀ ਵਾਚ ਤੇ ਦੂਸਰਾ ਹੈ ਕਰਮਣੀ ਵਾਚ। ਬੱਚਾ ਕਿਤਾਬ ਪੜ੍ਹਦਾ ਹੈ। ਹੁਣ ਇਹ ਕਿਹੜਾ ਵਾਚ ਹੈ? ਕਰਤਰੀ ਵਾਚ। ਦੂਸਰਾ ਹੈ ਕਰਮਣੀ ਵਾਚ, ਕਿਤਾਬ ਬੱਚੇ ਦੁਆਰਾ ਪੜ੍ਹੀ ਗਈ। ਜਿਵੇਂ ਕਿ ਅਸੀਂ ਇੰਗਲਿਸ਼ ਦੇ ਵਿੱਚ ਐਕਟਿਵ ਪੈਸਿਵ ਕਰਦੇ ਹਾਂ। ਐਕਟਿਵ ਵੌਇਸ ਕਿਹੜਾ ਹੋ ਗਿਆ? ਕਰਤਰੀ ਵਾਚ, ਜਿਵੇਂ ਕਿ ਬੱਚਾ ਕਿਤਾਬ ਪੜ੍ਹਦਾ ਹੈ। ਕਰਮਣੀ ਵਾਚ, ਜਿਹਨੂੰ ਅਸੀਂ ਕਹਿੰਦੇ ਪੈਸਿਵ ਵੌਇਸ, ਉਹ ਹੈ ਕਿਤਾਬ ਬੱਚੇ ਦੁਆਰਾ ਪੜ੍ਹੀ ਗਈ। ਹੁਣ ਪਹਿਲਾ ਜਿਹੜਾ ਕਰਤਰੀ ਵਾਚੀ ਵਾਕ ਹੈ, ਐਕਟਿਵ ਵੌਇਸ ਹੈ, ਉਹਦੇ ਵਿੱਚ ਬੱਚਾ ਕਰਤਾ ਨਾਮ ਹੈ ਤੇ ਕਿਤਾਬ ਕਰਮ ਨਾਮ ਹੈ। ਕਰਤਾ ਮੀਨਸ ਜਿਹਨੇ ਕੰਮ ਕੀਤਾ ਤੇ ਕਰਮ ਨਾਮ ਜਿਹਦੇ ਉੱਪਰ ਕੰਮ ਹੋਇਆ ਹੈ, ਤੇ ਪੜ੍ਹਦਾ ਹੈ ਕੀ ਹੋ ਗਿਆ? ਕਿਰਿਆ ਵਾਕੰਸ਼, ਮੀਨਸ ਕਿਰਿਆ ਵਾਕੰਸ਼। ਵਾਕ ਦਾ ਜਿਹੜਾ ਪਿਛਲਾ ਹਿੱਸਾ ਹਿੱਸਾ ਹੁੰਦਾ ਹੈ ਉਹਨੂੰ ਅਸੀਂ ਕੀ ਕਹਿੰਦੇ ਆ? ਕਿਰਿਆ ਵਾਕੰਸ਼। ਕਿਰਿਆ ਦੇ ਕਰਤਾ ਦੇ ਨਾਲ ਤੇ ਲਿੰਗ ਤੇ ਵਚਨ ਦਾ ਮੇਲ ਹੈ। ਕਿਰਿਆ ਦਾ ਕਰਤਾ ਨਾਲ ਲਿੰਗ ਤੇ ਵਚਨ ਦਾ ਮੇਲ ਹੈ। ਦੂਸਰਾ ਜਿਹੜਾ ਕਰਮਣੀਵਾਚੀ ਵਾਕ ਹੈ, ਪੈਸਿਵ ਵੌਇਸ ਹੈ। ਵਾਕ ਦੇ ਵਿੱਚ ਜਿਹੜਾ ਬੱਚਾ ਹੈ ਉਹ ਕਰਤਾ ਆਪਣਾ ਰੂਪ ਬਦਲ ਕੇ ਬੱਚੇ ਦੇ ਰੂਪ ਦੇ ਵਿੱਚ ਕਰਮ ਦੇ ਸਥਾਨ ਤੇ ਚਲਿਆ ਗਿਆ। ਮੀਨਜ਼ ਜਿਹੜਾ ਵਾਕ ਦਾ ਅਰਥ ਹੈ ਉਹ ਤਾਂ ਉਹੀ ਰਹੇਗਾ, ਪਰ ਜਿਹੜੀ ਉਹਦੀ ਬਣਤਰ ਹੈ ਉਹਦੇ ਵਿੱਚ ਫਰਕ ਆ ਜਾਏਗਾ ਜਦੋਂ ਅਸੀਂ ਵਾਕ ਨੂੰ ਕਰਤਰੀ ਵਾਚ ਨੂੰ ਕਰਮਣੀ ਵਾਚ ਦੇ ਵਿੱਚ ਬਦਲਦੇ ਹਾਂ। ਹੁਣ ਇਹ 'ਚ ਜਿਹੜਾ ਬੱਚਾ ਆਪਣਾ ਰੂਪ ਬਦਲ ਕੇ ਉਹ ਬੱਚੇ ਦੇ ਰੂਪ ਦੇ ਵਿੱਚ ਕਰਮ ਦੇ ਸਥਾਨ ਤੇ ਚਲੇਗਾ, ਮੀਨਜ਼ ਉਹਨੇ ਜਿਹੜਾ ਆਪਣਾ ਸਥਾਨ ਆ ਉਹ ਬਦਲੀ ਕਰ ਲਈ ਹੈ। ਤੇ ਕਿਤਾਬ ਦਾ ਜਿਹੜਾ ਸਥਾਨ ਹੈ ਉਹ ਕਰਮ ਦਾ ਸਥਾਨ ਛੱਡ ਕੇ, ਪਹਿਲਾਂ ਕਰਮ ਸੀ, ਉਹ ਛੱਡ ਕੇ ਕਿੱਥੇ ਆ ਗਈ? ਕਰਤਾ, ਉਦੇਸ਼ ਦੇ ਸਥਾਨ ਉੱਤੇ ਚਲੀ ਗਈ ਹੈ। ਪੜ੍ਹਦਾ ਹੈ, ਕਿਰਿਆ ਵਾਕੰਸ਼ ਦਾ ਜਿਹੜਾ ਰੂਪ ਹੈ ਉਹ ਕੀ ਹੋ ਗਿਆ? ਪੜ੍ਹੀ ਗਈ। ਪੜ੍ਹਦਾ ਹੈ ਤੋਂ ਪੜ੍ਹੀ ਗਈ ਹੋ ਗਿਆ। ਤੇ ਇਸ ਵਾਕ ਦੇ ਵਿੱਚ ਇੱਕ ਜਿਹੜਾ ਨਵਾਂ ਸ਼ਬਦ ਹੈ ਦੁਆਰਾ, ਉਹ ਵੀ ਆ ਗਿਆ। ਪਹਿਲਾਂ ਕੀ ਸੀ ਕਿ ਬੱਚਾ ਕਿਤਾਬ ਪੜ੍ਹਦਾ ਹੈ, ਹੁਣ ਇਹਦੇ ਵਿੱਚ ਕੀ ਆ ਗਿਆ ਕਿ ਕਿਤਾਬ ਬੱਚੇ ਦੁਆਰਾ ਪੜ੍ਹੀ ਗਈ। ਹੁਣ ਜਿਹੜਾ ਦੁਆਰਾ ਸ਼ਬਦ ਹੈ ਉਹ ਇਹਦੇ ਵਿੱਚ ਨਵਾਂ ਹੈ। ਅਰਥ ਦੇ ਪੱਖ ਤੋਂ ਦੇਖੀਏ ਤਾਂ ਕਿਤਾਬ ਨੂੰ ਪੜ੍ਹਨ ਵਾਲਾ ਕਰਤਾ ਹੀ ਹੈ, ਬੱਚਾ ਹੀ ਹੈ, ਕਿਉਂਕਿ ਕਿਤਾਬ ਕਿਹਨੇ ਪੜ੍ਹੀ? ਕਰਤੇ ਨੇ। ਕਰਤਾ ਕੌਣ ਹੈ? ਬੱਚਾ। ਇੱਥੇ ਕਿਸ ਦਾ ਨਾਮ ਵੀ ਹੋ ਸਕਦਾ ਸੀ। ਤੇ ਪੜ੍ਹੇ ਜਾਣ ਵਾਲੀ ਵੀ ਕਿਤਾਬ ਹੀ ਹੈ, ਚਾਹੇ ਬੱਚੇ ਦੁਆਰਾ ਪੜ੍ਹੀ ਗਈ ਹੈ, ਚਾਹੇ ਬੱਚੇ ਨੇ ਪੜ੍ਹੀ ਹੈ। ਇਸ ਲਈ ਕਿਤਾਬ ਸਿਰਫ ਸਥਾਨ ਦੇ ਪੱਖ ਤੋਂ ਕਰਤਾ ਜਿਹੜਾ ਉਦੇਸ਼ ਹੈ ਉਹਦੇ ਸਥਾਨ ਤੇ ਚਲੀ ਗਈ ਹੈ, ਤੇ ਪੜ੍ਹਦਾ ਹੈ ਕਿਰਿਆ ਵਾਕੰਸ਼ ਦਾ ਰੂਪ ਵੀ ਪੜ੍ਹੀ ਗਈ ਹੋ ਗਿਆ। ਤੇ ਇਸ ਵਾਕ ਦੇ ਵਿੱਚ ਜਿਹੜਾ ਨਵਾਂ ਸ਼ਬਦ ਦੁਆਰਾ ਆਇਆ ਤੇ ਇਹਨੂੰ ਕੀ ਕਿਹਾ ਜਾਂਦਾ ਹੈ? ਵਿਆਕਰਨਿਕ ਕਰਤਾ। ਤੇ ਅਜਿਹੀ ਸਥਿਤੀ ਦੇ ਵਿੱਚ ਜਿਹੜਾ ਬੱਚਾ ਉਹ ਤਾਰਕਿਕ ਕਰਤਾ ਹੋ ਗਿਆ, ਤੇ ਇਸ ਵਿੱਚ ਤਬਦੀਲੀ ਦੇ ਨਾਲ ਜਿਹੜਾ ਤਾਰਕਿਕ ਕਰਤਾ ਬੱਚਾ ਹੈ ਉਹ ਅਕਿਰਿਆਸ਼ੀਲ ਹੋ ਗਿਆ, ਪੈਸਿਵ ਹੋ ਗਿਆ। ਕਿਉਂਕਿ ਪਹਿਲੇ ਵਾਕ ਦੇ ਵਿੱਚ ਅਸੀਂ ਕੀ ਪੜ੍ਹਿਆ ਸੀ ਕਿ ਬੱਚਾ ਕਿਤਾਬ ਪੜ੍ਹਦਾ ਹੈ, ਤੇ ਦੂਸਰੇ ਵਾਕ ਦੇ ਵਿੱਚ ਕਿਤਾਬ ਬੱਚੇ ਦੁਆਰਾ ਪੜ੍ਹੀ ਗਈ। ਪਹਿਲੇ ਵਾਕ ਦੇ ਵਿੱਚ ਬੱਚਾ ਐਕਟਿਵ ਸੀ, ਕਿਰਿਆਸ਼ੀਲ ਸੀ, ਤੇ ਜਿਹੜਾ ਦੂਸਰਾ ਵਾਕ ਹੈ ਉਹਦੇ ਵਿੱਚ ਬੱਚਾ ਅਕਿਰਿਆਸ਼ੀਲ ਹੋ ਗਿਆ। ਭਾਵ ਕਿਰਿਆ ਵਾਕੰਸ਼ ਵਿੱਚ ਬੱਚਾ ਤਾਰਕਿਕ ਕਰਤਾ ਦਾ ਜਿਹੜਾ ਪ੍ਰਗਟਾਵਾ ਹੈ ਉਹ ਪਹਿਲੇ ਜਿੰਨਾ ਨਿਸ਼ਚੈ ਮੂਲਕ ਨਹੀਂ ਹੈ। ਮੀਨਜ਼ ਜਿਵੇਂ ਪਹਿਲਾਂ ਬੱਚਾ ਐਕਟਿਵ ਸੀ, ਕਿਰਿਆਸ਼ੀਲ ਦਿਖਾਇਆ ਗਿਆ, ਉਹ ਦੂਸਰੇ ਵਾਕ ਦੇ ਵਿੱਚ ਨਹੀਂ ਰਹਿੰਦਾ। ਇਉਂ ਕਿਹਾ ਜਾ ਸਕਦਾ ਹੈ ਕਿ ਕਰਤਰੀ ਕਰਤਾ ਦਾ ਜਿਹੜਾ ਪ੍ਰਗਟਾਵਾ ਹੈ ਉਹ ਪਹਿਲਾਂ ਜਿੰਨਾ ਨਿਸ਼ਚੈ ਮੂਲਕ ਹੀ ਹੈ।
ਤੇ ਇਹਦੇ ਵਿੱਚ ਜਿਹੜਾ ਤਾਰਕਿਕ ਕਰਤਾ ਹੈ ਉਹ ਕਿਰਿਆਸ਼ੀਲ ਹੁੰਦਾ ਹੈ ਤੇ ਕਰਮਵਾਚ ਦੇ ਵਿੱਚ ਉਹ ਅਕਿਰਿਆਸ਼ੀਲ ਹੋ ਜਾਂਦਾ ਹੈ। ਤੇ ਨਾਲੇ ਇਸ ਤਬਦੀਲੀ ਦੇ ਨਾਲ ਸਮੇਂ ਦਾ ਜਿਹੜਾ ਕਾਰਜ ਕਾਰਕ ਹੈ, ਕਾਰਜ ਕਾਰਕ ਹੈ ਮੀਨਜ਼ ਸਮੇਂ ਦਾ ਸੰਬੰਧ ਵੀ ਸਾਹਮਣੇ ਆਉਂਦਾ। ਹੁਣ ਦੇਖੋ, ਕਿੱਥੇ ਬੱਚੇ ਨੇ ਕਿਤਾਬ ਪੜ੍ਹੀ ਨਾ, ਬੱਚਾ ਕਿਤਾਬ ਪੜ੍ਹਦਾ ਹੈ, ਦੂਸਰੇ 'ਚ ਆਏਗਾ ਕਿਤਾਬ ਬੱਚੇ ਦੁਆਰਾ ਪੜ੍ਹੀ ਗਈ। ਤਾਂ ਇਹ 'ਚ ਜਿਹੜਾ ਸਮੇਂ ਦਾ ਸੰਬੰਧ ਆ ਉਹ ਵੀ ਸਾਹਮਣੇ ਆਉਂਦਾ। ਕਰਤਰੀ ਵਾਚ ਕਾਰਜ ਨਾਲ ਸੰਬੰਧਿਤ ਹੁੰਦਾ ਤੇ ਜਿਹੜਾ ਕਰਮਵਾਚ ਉਹ ਕਾਰਨ ਦੇ ਨਾਲ ਸੰਬੰਧਿਤ ਹੁੰਦਾ, ਵੀ ਕਿਹੜਾ ਕਾਰਨ ਹੈ। ਕਰਤਰੀ ਵਾਚ ਕਾਰਜ ਨਾਲ ਕਹਿ ਲਓ, ਕੰਮ ਨਾਲ ਕਹਿ ਲਓ ਸੰਬੰਧਿਤ ਹੁੰਦਾ, ਤੇ ਜਿਹੜਾ ਕਰਮਣੀ ਵਾਚ ਹੈ, ਕਰਮਵਾਚ ਹੈ, ਉਹ ਕਾਰਨ ਨਾਲ ਸੰਬੰਧਿਤ ਹੁੰਦਾ। ਕਾਰਨ ਜਿਵੇਂ ਅਸੀਂ ਕਹਿੰਦੇ ਵੀ ਕੋਈ ਘਟਨਾ, ਉਹਦੇ ਨਾਲ ਸੰਬੰਧਿਤ ਹੁੰਦਾ। ਭਾਵ ਜਿਹੜਾ ਕੰਮ ਹੈ ਉਹ ਕਿਸ ਰਾਹੀਂ ਹੋਇਆ, ਉਹਦਾ ਸਾਧਨ ਕੀ ਹੈ। ਅਰਥਾਤ ਕਰਮਵਾਚ ਵਿੱਚ ਕਰਤਰੀ ਵਾਚ ਦਾ ਜਿਹੜਾ ਕਰਤਾ ਹੈ ਉਹ ਕੀ ਬਣ ਜਾਂਦਾ ਹੈ? ਸਾਧਨ ਬਣ ਜਾਂਦਾ ਹੈ। ਤੇ ਵਾਚ ਬਦਲੀ ਕਾਰਨ ਜਦੋਂ ਅਸੀਂ ਵਾਚ ਨੂੰ ਬਦਲਦੇ ਹਾਂ ਤਾਂ ਉਹਦੇ ਕਾਰਨ ਦੂਸਰੀ ਜਿਹੜੀ ਤਬਦੀਲੀ ਹੈ ਉਹ ਕਿਰਿਆ ਦੇ ਰੂਪ ਦੇ ਵਿੱਚ ਆਉਂਦੀ ਹੈ। ਜਿਵੇਂ ਕਿ ਅਸੀਂ ਵਾਕ ਪੜ੍ਹਿਆ ਸੀ, ਬੱਚਾ ਪੜ੍ਹਦਾ ਹੈ, ਤਾਂ ਹੁਣ ਉਸ ਵਾਕ ਦੇ ਵਿੱਚ ਪੜ੍ਹਦਾ ਕੀ ਹੈ? ਵਰਤਮਾਨ ਵਾਲੀ ਕਿਰਿਆ ਹੋ ਗਈ ਤੇ ਪੜ੍ਹੀ ਭੂਤਕਾਲੀ ਰੂਪ ਦੇ ਵਿੱਚ ਬਦਲ ਗਈ। ਕਿਤਾਬ ਬੱਚੇ ਦੁਆਰਾ ਪੜ੍ਹੀ ਗਈ, ਵਰਤਮਾਨ ਤੋਂ ਭੂਤਕਾਲ ਦੇ ਵਿੱਚ ਚਲਾ ਗਿਆ। ਤੇ ਜਿਹੜਾ ਹੈ ਉਹ ਸਹਾਇਕ ਕਿਰਿਆ ਦੀ ਥਾਂ ਗਿਆ ਤੇ ਕਿਰਿਆ ਰੂਪ ਆ ਗਿਆ, ਜਾਂ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਰੂਪ ਨੇ ਉਹ ਆ ਜਾਂਦੇ ਨੇ ਜਿਸ ਤਰ੍ਹਾਂ ਦਾ ਸਾਡਾ ਵਾਕ ਹੋਏਗਾ ਉਹਦੇ ਅਕੋਰਡਿੰਗ। ਇਸ ਤੋਂ ਇਲਾਵਾ ਪੰਜਾਬੀ ਵਿੱਚ ਕੁਝ ਇਸ ਤਰ੍ਹਾਂ ਦੇ ਵਾਕ ਵੀ ਨੇ ਜਿਨ੍ਹਾਂ ਦੇ ਵਿੱਚ ਕਰਤਾ ਤੇ ਕਰਮ ਦੋਵੇਂ ਅਣਉਪਸਥਿਤ ਹੁੰਦੇ ਨੇ। ਮੀਨਜ਼ ਨਾ ਕਰਤਾ ਹੁੰਦਾ ਤੇ ਨਾ ਹੀ ਉਹਦੇ ਵਿੱਚ ਕਰਮ ਹੁੰਦਾ। ਜਿਵੇਂ ਕਿ ਵਾਕ ਇੱਥੇ ਦੱਸਿਆ, ਅੱਜ ਬਹੁਤ ਖੇਡਿਆ ਗਿਆ। ਸਪੋਜ਼ ਕਰੋ ਬੱਚੇ ਕਾਫੀ ਦੇਰ ਖੇਡ ਚੁੱਕੇ, ਤਾਂ ਉਹ ਕੀ ਕਹਿੰਦੇ ਨੇ ਵੀ ਅੱਜ ਬਹੁਤ ਖੇਡਿਆ ਗਿਆ। ਹੁਣ ਅਜਿਹੇ ਰੂਪਾਂ ਨੂੰ ਭਾਵਵਾਚ ਦਾ ਨਾਂ ਦਿੱਤਾ ਜਾਂਦਾ ਹੈ। ਜਿਹਦੇ ਵਿੱਚ ਕਰਤਾ ਤੇ ਕਰਮ ਦੋਨੋਂ ਨਾ ਹੋਣ, ਉਸ ਤਰ੍ਹਾਂ ਦੇ ਵਾਕਾਂ ਨੂੰ ਅਸੀਂ ਕੀ ਕਹਾਂਗੇ? ਭਾਵਵਾਚ। ਤੇ ਇਸ ਵਿਚਾਰ ਵਿਮਰਸ਼ ਦੇ ਆਧਾਰ ਉੱਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਦੇ ਵਿੱਚ ਤਿੰਨ ਵਾਚ ਹੁੰਦੇ ਨੇ, ਕਰਤਰੀਵਾਚ, ਕਰਮਣੀਵਾਚ ਤੇ ਭਾਵਵਾਚ। ਇਸ ਤੋਂ ਇਲਾਵਾ ਪੰਜਾਬੀ ਭਾਸ਼ਾ ਦੇ ਵਿੱਚ ਕੁਝ ਕਈ ਭਾਂਤ ਦੀਆਂ ਜਿਹੜੀਆਂ ਵਾਕ ਬਣਤਰਾਂ ਨੇ ਉਹ ਵੀ ਸ਼ਾਮਿਲ ਹੁੰਦੀਆਂ ਨੇ, ਜਿਨ੍ਹਾਂ ਦੇ ਇਹ ਦੋਵੇਂ ਰੂਪ ਕਰਤਰੀ ਤੇ ਕਰਮਣੀ ਨਹੀਂ ਬਣਦੇ। ਕੁਛ ਇਸ ਤਰ੍ਹਾਂ ਦੇ ਵਾਕ ਵੀ ਹੁੰਦੇ ਨੇ, ਇਸ ਤਰ੍ਹਾਂ ਦੇ ਵਾਕ ਬਣਤਰਾਂ ਵੀ ਸਾਹਮਣੇ ਆਉਂਦੀਆਂ ਨੇ।
ਅਜਿਹੇ ਵਾਕਾਂ ਨੂੰ ਕੀ ਕਿਹਾ ਜਾਂਦਾ ਹੈ? ਅਵਾਚੀ ਜਾਂ ਵਾਚ ਰਹਿਤ ਵਾਕ। ਅਵਾਚੀ ਜਾਂ ਵਾਚ ਰਹਿਤ, ਜਿਨ੍ਹਾਂ ਦੇ ਵਿੱਚ ਕੋਈ ਵਾਚ ਨਹੀਂ ਹੁੰਦਾ, ਤੇ ਇਹਨਾਂ ਨੂੰ ਉਸ ਤਰ੍ਹਾਂ ਦੇ ਵਾਕਾਂ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਹੈ। ਹੁਣ ਉਦਾਹਰਨ ਹੈ, ਇਹ ਸੜਕ ਚੰਡੀਗੜ੍ਹ ਨੂੰ ਜਾਂਦੀ ਹੈ। ਹੁਣ ਦੇਖੋ, ਅਸੀਂ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਦਲਾਵ ਨਹੀਂ ਕਰ ਸਕਦੇ। ਇਹ ਚੰਡੀਗੜ੍ਹ ਨੂੰ ਜਾਂਦੀ ਹੈ। ਬੱਚਾ ਸੁੱਤਾ ਪਿਆ ਹੈ। ਫੁੱਲ ਬਹੁਤ ਸੁੰਦਰ ਹੈ। ਕਿਤਾਬ ਮੇਜ਼ ਉੱਤੇ ਪਈ ਹੈ। ਹੁਣ ਜਿਹੜੇ ਇਹ ਉਪਰੋਕਤ ਉਦਾਹਰਨਾਂ ਨੇ ਜਾਂ ਉਪਰੋਕਤ ਕਿਸਮਾਂ ਨੇ, ਇਹਨਾਂ ਦੇ ਵਾਕ ਬਣਤਰਾਂ ਨੂੰ ਕਰਤਰੀ ਵਾਚ ਜਾਂ ਅਸੀਂ ਕਰਮਣੀ ਵਾਚ ਦੇ ਨਾਲ ਨਹੀਂ ਜੋੜ ਸਕਦੇ। ਇਹਨਾਂ ਨੂੰ ਜੋੜਿਆ ਹੀ ਨਹੀਂ ਜਾ ਸਕਦਾ ਉਹਨਾਂ ਦੇ ਨਾਲ। ਇਸ ਲਈ ਇਹਨਾਂ ਨੂੰ ਵੱਖਰੀ ਭਾਂਤ ਦੇ ਜਿਹੜੇ ਸੁਤੰਤਰ ਵਾਕ ਨੇ ਉਹ ਮੰਨਿਆ ਗਿਆ ਹੈ। ਪਰ ਕਰਤਰੀ ਵਾਚੀ ਜਿਹੜੇ ਵਾਕ ਨੇ, ਉਹਨਾਂ ਦੇ ਨਾਲ ਰਲਦੇ ਜਾਂ ਉਹਦੇ ਬਰਾਬਰ ਦੇ ਕਰਮਣੀ ਵਾਚ ਵਾਕ ਦੀ ਜਿਹੜੀ ਹੋਂਦ ਹੈ, ਉਹ ਆਮ ਤੌਰ ਤੇ ਲਾਜ਼ਮੀ ਹੁੰਦੀ ਹੈ। ਤੇ ਇਹਨਾਂ ਦੋਵੇਂ ਭਾਂਤ ਦੀਆਂ ਜਿਹੜੀਆਂ ਵਾਕ ਬਣਤਰਾਂ ਨੇ, ਉਹਨਾਂ ਦੇ ਅੱਗੇ ਆਪਣੇ ਆਪਣੇ ਜਿਹੜੇ ਬਣਤਰੀ ਲੱਛਣ ਨੇ ਉਹ ਹੁੰਦੇ ਨੇ, ਕਿਉਂਕਿ ਹਰੇਕ ਵਾਕ ਦੀ ਜਿਹੜੀ ਬਣਤਰ ਹੈ, ਉਹਦੇ ਆਪਣੀਆਂ ਆਪਣੀਆਂ ਬਣਤਰ ਦੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਨੇ। ਮਸਲਨ ਨੇ ਅਤੇ ਨੂੰ। ਸੰਬੰਧਕ ਯੁਕਤ ਕਰਤਾ ਕਰਮ ਨਾਵਾਂ ਨੂੰ ਛੱਡ ਕੇ ਕਿਰਿਆ ਦਾ ਜਿਹੜਾ ਮੇਲ ਹੈ, ਉਹ ਕਰਤਾ ਜਾਂ ਕਰਮ ਦੇ ਨਾਲ ਹੀ ਹੁੰਦਾ ਹੈ। ਤੇ ਸਧਾਰਨ ਹਾਲਾਤ ਦੇ ਵਿੱਚ ਜਿਵੇਂ ਕਿ ਮੁੰਡਾ ਰੋਟੀ ਖਾਂਦਾ ਹੈ। ਹੁਣ ਕਿਰਿਆ ਦਾ ਜਿਹੜਾ ਮੇਲ ਹੈ, ਉਹ ਕਰਤਾ ਨਾਮ ਦੇ ਨਾਲ ਹੈ, ਪਰ ਸੰਬੰਧਕ ਯੁਕਤ ਸਥਿਤੀ ਦੇ ਵਿੱਚ ਜਿਹੜਾ ਕਿਰਿਆ ਦਾ ਮੇਲ ਹੈ, ਉਹ ਕਰਮ ਦੇ ਨਾਲ ਹੁੰਦਾ ਹੈ। ਜਿਵੇਂ ਕਿ ਮੁੰਡੇ ਨੇ ਰੋਟੀ ਖਾਧੀ। ਪਰ ਜੇਕਰ ਅਸੀਂ ਇਹਦੇ ਵਿੱਚ ਕਰਤਾ ਤੇ ਕਰਮ ਦੇਖਦੇ ਹਾਂ ਵੀ ਦੋਵਾਂ ਦੇ ਨਾਲ ਹੀ ਸੰਬੰਧਕ ਹੋਣ, ਤਾਂ ਜਿਹੜੀ ਕਿਰਿਆ ਉਹ ਮੇਲ ਮੁਕਤ ਹੁੰਦੀ ਹੈ। ਜੇਕਰ ਹੁਣ ਸੰਬੰਧਕ ਲੱਗੇ ਹੋਣਗੇ ਕਰਤਾ ਨਾਲ ਵੀ ਤੇ ਕਰਮ ਨਾਲ ਵੀ, ਤਾਂ ਜਿਹੜੀ ਕਿਰਿਆ ਉਹ ਮੇਲ ਮੁਕਤ ਹੁੰਦੀ ਹੈ। ਜਿਵੇਂ ਕਿ ਮੁੰਡੇ ਨੇ ਕਿਤਾਬ ਨੂੰ ਪੜ੍ਹਿਆ। ਹੁਣ ਇਹਦੇ 'ਚ ਦੇਖੋ, ਮੁੰਡੇ ਨੇ, ਮੁੰਡਾ ਕੌਣ ਹੈ? ਕਰਤਾ। ਇਹਦੇ ਨਾਲ ਵੀ ਨੇ ਲੱਗ ਗਿਆ, ਤੇ ਕਿਤਾਬ ਕੀ ਹੈ? ਕਰਮ। ਤੇ ਇਹਦੇ ਨਾਲ ਵੀ ਨੂੰ ਲੱਗ ਗਿਆ ਸੰਬੰਧਕ। ਦੋਵਾਂ ਦੇ ਨਾਲ ਜਿਹੜੇ ਸੰਬੰਧਕ ਨੇ ਉਹ ਲੱਗੇ ਹੋਏ ਨੇ। ਹੁਣ ਜਿਹੜੇ ਕਰਮਣੀ ਵਾਚੀ ਵਾਕ ਨੇ, ਇਹਨਾਂ ਦੇ ਅੱਗੋਂ ਚਾਰ ਰੂਪ ਬਣਦੇ ਨੇ। ਪਹਿਲਾਂ ਤਾਂ ਹੈ ਵਾਕ ਰੂਪ ਕਰਮਣੀ, ਜਿਵੇਂ ਕਿ ਉਹਦੀ ਉਦਾਹਰਨ, ਇਹ ਪਲਾਟ ਮੇਰਾ ਖਰੀਦਿਆ ਹੋਇਆ ਹੈ। ਦੂਸਰਾ ਹੈ ਵਾਕ ਕਰਮਣੀ, ਇਹ ਗਲਾਸ ਨੌਕਰ ਤੋਂ ਟੁੱਟਿਆ ਹੈ। ਫਿਰ ਅਕਰਮਕ ਅਕਰਮ ਅਕਰਮਕ ਕਰਮਣੀ, ਕੁੜੀ ਤੋਂ ਤੁਰਿਆ ਨਹੀਂ ਜਾਂਦਾ। ਫਿਰ ਹੈ ਕਿਰਿਆਗਤ ਕਰਮਣੀ, ਇਹ ਪੁਸਤਕ ਮੈਨੂੰ ਇਨਾਮ ਵਿੱਚ ਮਿਲੀ ਹੈ।
ਹੁਣ ਵਾਚ ਕੀ ਹੈ? ਵਾਚ ਇੱਕ ਵਿਆਕਰਨਕ ਸ਼੍ਰੇਣੀ ਹੈ ਤੇ ਇਹਦਾ ਜਿਹੜਾ ਸ਼੍ਰੇਣੀ ਦਾ ਪ੍ਰਗਟਾਵਾ ਸਮੁੱਚੇ ਵਾਕ ਦੇ ਵਿੱਚੋਂ ਹੁੰਦਾ। ਮੀਨਸ ਪੂਰੇ ਵਾਕ ਦੇ ਵਿੱਚੋਂ ਪਤਾ ਲੱਗਦਾ ਸਾਨੂੰ ਵਾਚ ਬਾਰੇ ਕਿ ਇਹ ਕਿਹੜਾ ਵਾਚ ਹੈ, ਕਰਮਣੀ ਵਾਚੀ ਹੈ ਜਾਂ ਇਹ ਕਰਤਰੀ ਵਾਚੀ ਹੈ। ਇਸ ਲਈ ਇਸ ਸ਼੍ਰੇਣੀ ਦੀ ਜਿਹੜੀ ਪਛਾਣ ਹੈ, ਉਹ ਸਿਰਫ ਕਿਰਿਆ ਜਾਂ ਕਿਰਿਆ ਵਾਕੰਸ਼ ਦੀ ਵਰ ਬਣਤਰ ਹੈ ਜਿਹੜੀ, ਉਹਦੇ ਆਧਾਰ 'ਤੇ ਨਹੀਂ ਕੀਤੀ ਜਾਂਦੀ, ਸਗੋਂ ਇਹਦੀ ਜਿਹੜੀ ਪਛਾਣ ਹੈ ਉਹ ਕਰਨ ਦੇ ਲਈ ਵਾਕ ਦੇ ਵਿੱਚ ਵਿਚਰਦੇ ਨਾਮ ਜਾਂ ਜਿਹੜੇ ਨਾਮ ਵਾਕੰਸ਼ ਨੇ ਉਹਨਾਂ ਨੂੰ ਆਧਾਰ ਬਣਾਇਆ ਜਾਂਦਾ। ਮੀਨਜ਼ ਨਾਮ ਜਾਂ ਜਿਹੜੇ ਨਾਮ ਵਾਕੰਸ਼ ਨੇ ਉਹਨਾਂ ਨੂੰ ਦੇਖ ਕੇ ਹੀ ਵਾਕਾਂ ਦੀ ਜਿਹੜੀ ਪਛਾਣ ਹੈ ਉਹ ਕੀਤੀ ਜਾਂਦੀ ਹੈ। ਵਾਚ ਦੇ ਬਦਲਣ ਦੇ ਨਾਲ ਵਾਕ ਕਿਸੇ ਇੱਕ ਇਕਾਈ 'ਤੇ ਪ੍ਰਭਾਵ ਨਹੀਂ ਪੈਂਦਾ, ਸਗੋਂ ਸਮੁੱਚੇ ਵਾਕ ਦੇ ਵਿੱਚ ਪਰਿਵਰਤਨ ਆਉਂਦਾ ਹੈ। ਮੀਨਜ਼ ਜਦੋਂ ਅਸੀਂ ਬਦਲਦੇ ਹਾਂ ਵਾਚ ਨੂੰ ਤਾਂ ਸਿਰਫ ਉਹਦੀ ਇੱਕ ਇਕਾਈ ਨਹੀਂ ਬਦਲਦੀ, ਪੂਰਾ ਜਿਹੜਾ ਵਾਕ ਹੈ ਉਹ ਬਦਲ ਜਾਂਦਾ ਹੈ। ਪੰਜਾਬੀ ਭਾਸ਼ਾ ਦੀ ਵਾਕ ਬਣਤਰ ਵਾਚ ਸ਼੍ਰੇਣੀ ਦੇ ਪੱਖ ਤੋਂ ਦੋ ਪ੍ਰਕਾਰ ਦੀ ਹੈ, ਜਿਵੇਂ ਕਿ ਅਸੀਂ ਪਹਿਲਾਂ ਕਰ ਚੁੱਕੇ, ਕਰਤਰੀ ਵਾਚੀ ਤੇ ਕਰਮਣੀ ਵਾਚੀ। ਹੁਣ ਜਿਹੜਾ ਕਰਮਣੀ ਵਾਚੀ ਜਾਂ ਕਰਮਣੀ ਵਾਚ ਹੈ ਉਹ ਦੋ ਪ੍ਰਕਾਰ ਦਾ ਹੁੰਦਾ ਹੈ, ਵਿਆਕਰਨਕ ਕਰਮਣਤਾ ਤੇ ਦੂਸਰਾ ਹੈ ਭਾਵਾਤਮਕ ਕਰਮਣਤਾ। ਹੁਣ ਜਿਹੜੀ ਭਾਵਾਤਮਕ ਕਰਮਣਤਾ ਹੈ ਕੁਝ ਸ਼ਬਦਾਂ 'ਤੇ ਆਧਾਰਿਤ ਹੁੰਦੀ ਹੈ, ਜਿਵੇਂ ਕਿ ਮਿਲਣਾ, ਲਿਖਣਾ ਆਦਿ ਜਿਹੜੇ ਕਿਰਿਆ ਰੂਪ ਨੇ, ਬੰਦ ਨੇ ਤੇ ਖਾਣਯੋਗ ਆਦਿ ਵਿਸ਼ੇਸ਼ਣਾਂ ਦੇ ਰੂਪ ਦੇ ਵਿੱਚ ਅਤੇ ਕੈਦੀ ਆਦਿ ਨਾਮ ਰੂਪ ਦੇ ਵਿੱਚ, ਮੀਨਸ ਜਿਸ ਤਰ੍ਹਾਂ ਦੇ ਸ਼ਬਦ ਹੋਣਗੇ ਉਹਨਾਂ 'ਤੇ ਆਧਾਰਿਤ। ਤੇ ਕਰਤਰੀਵਾਚੀ ਵਾਕਾਂ ਦੇ ਵਿੱਚ ਕਿਸੇ ਕਾਰਜ ਦੀ ਜਿਹੜੀ ਸੂਚਨਾ ਸਾਨੂੰ ਉਹ ਮਿਲਦੀ ਹੈ, ਪਰ ਕਰਮਣੀਵਾਚੀ ਵਾਕਾਂ ਦੇ ਵਿੱਚੋਂ ਕਾਰਜ ਦੁਆਰਾ ਹੋਂਦ ਦੇ ਵਿੱਚ ਜਿਹੜੀ ਸਥਿਤੀ ਜਾਂ ਦਸ਼ਾ ਉਸ ਟਾਈਮ ਪ੍ਰਗਟ ਹੁੰਦੀ ਹੈ ਉਹਦਾ ਸਾਨੂੰ ਪਤਾ ਲੱਗਦਾ ਹੈ ਕਿ ਹੁਣ ਕਿਸ ਤਰ੍ਹਾਂ ਦੀ ਸਥਿਤੀ ਹੈ। ਪੰਜਾਬੀ ਦੇ ਹਰ ਕਰਤਰੀ ਵਾਚ ਦਾ ਜਿਹੜਾ ਕਰਮਣੀ ਰੂਪ ਹੈ ਉਹ ਲਾਜ਼ਮੀ ਬਣਦਾ। ਜਿਨ੍ਹਾਂ ਵਾਕਾਂ ਦੇ ਵਿੱਚ ਇਹ ਦੋਵੇਂ ਰੂਪ ਨਾ ਬਣਦੇ ਹੋਣ ਉਹਨਾਂ ਵਾਕਾਂ ਨੂੰ ਵਾਚ ਰਹਿਤ ਵਾਕ ਕਿਹਾ ਜਾਂਦਾ ਹੈ। ਜਿਵੇਂ ਬੱਦਲ ਗੱਜਦਾ ਹੈ, ਇਹ ਸੜਕ ਸ਼ਹਿਰ ਨੂੰ ਜਾਂਦੀ ਹੈ। ਹੁਣ ਅੰਗਰੇਜ਼ੀ ਵਿਆਕਰਨਾਂ ਦੇ ਵਿੱਚ ਜਿਹੜੇ ਕਰਮਣੀ ਵਾਕ ਨੇ, ਬਣਤਰ ਦੇ ਕੁਝ ਵਿਸ਼ੇਸ਼ ਲੱਛਣ ਨੇ, ਜਿਨ੍ਹਾਂ ਦੇ ਵਿੱਚ ਇਹ ਕਲ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਹੈ, ਜਿਵੇਂ ਕਿ ਸ਼ਬਦਾਂ ਦਾ ਜਿਹੜਾ ਸਥਾਨ ਪਰਿਵਰਤਨ ਹੁੰਦਾ, ਕਰਤਾ ਕਰਮ ਇਹ ਆਪਸ ਵਿੱਚ ਬਦਲ ਜਾਂਦੇ ਨੇ, ਫਿਰ ਕਾਰਕੀ ਭੇਦ ਰੂਪ ਭੇਦ ਹੁੰਦਾ ਜਿਹੜਾ, ਫਿਰ ਕਰਤਾ ਦਾ ਨਿਖੇਧ, ਕਰਮਣੀ ਕਰਤਾ ਨਾਲ ਬਾਈ ਦਾ ਲੱਗਣਾ, ਜਿਵੇਂ ਅਸੀਂ ਕਹਿੰਦੇ ਵੀ by that person, by the students, ਤਾਂ ਉਹ 'ਚ ਜਿਹੜਾ ਬੀ ਬਾਈ ਇਹ ਸ਼ਬਦ ਉਹ ਲੱਗ ਜਾਂਦਾ। ਕਿਰਿਆ ਤੇ ਕਰਮ ਦੀ ਅਨੁਰੂਪਤਾ, ਕਿਰਿਆ ਦਾ ਵਿਸ਼ੇਸ਼ ਰੂਪ ਤੇ ਇਹ ਜਿਹੜੇ ਸਾਰੇ ਲੱਛਣ ਨੇ ਪੰਜਾਬੀ ਦੇ ਕਰਮਣੀ ਵਾਚੀ ਜਿਹੜੇ ਵਾਕ ਨੇ ਉਹਨਾਂ 'ਤੇ ਲਾਗੂ ਨਹੀਂ ਹੁੰਦੇ। ਜਿਵੇਂ ਕਿ ਪੰਜਾਬੀ ਪੰਜਾਬੀ ਦੇ ਵਿੱਚ ਕੀ ਹੁੰਦਾ ਏ, ਕਰਤਾ ਕਰਮ ਦੀ ਥਾਂ ਜਾਂ ਇਹਦੇ ਵਿਪਰੀਤ ਨਹੀਂ ਵਿਚਰਦਾ, ਮੀਨਸ ਇਹਦੇ ਉਲਟ ਨਹੀਂ ਵਿਚਰਦਾ, ਤੇ ਜੇ ਵਿਚਰੇ ਵੀ ਤਾਂ ਉਹਦਾ ਜਿਹੜਾ ਆਪਣਾ ਮੂਲ ਹੁੰਦਾ ਹੈਗਾ, ਮੀਨਸ ਜਿਹੜਾ ਉਹਦਾ ਸ਼ੁੱਧ ਹੁੰਦਾ, ਸ਼ੁੱਧ ਰੂਪ ਹੁੰਦਾ, ਉਹਦੇ ਅਨੁਸਾਰ ਹੀ ਉਹ ਕਾਰਜ ਕਰਦਾ।
ਜਿਵੇਂ ਕਿ ਮੁੰਡਾ ਰੋਟੀ ਖਾਂਦਾ ਹੈ। ਜੇ ਅਸੀਂ ਉਹਨੂੰ ਕਹਿ ਦਾਂਗੇ ਵੀ ਰੋਟੀ ਮੁੰਡਾ ਖਾਂਦਾ ਹੈ, ਤਾਂ ਵੀ ਜਿਹੜਾ ਕੋਈ ਫਰਕ ਹੈ ਅਰਥ ਦੇ ਵਿੱਚੋਂ ਨਹੀਂ ਆਉਂਦਾ। ਸਥਾਨ ਪਰਿਵਰਤਨ ਦੇ ਨਾਲ ਨਾਵਾਂ ਦੇ ਰੋਲ ਦਾ ਪਰਿਵਰਤਨ ਨਹੀਂ ਹੋਇਆ। ਰੋਟੀ ਕੌਣ ਖਾ ਰਿਹਾ? ਸਿਰਫ ਮੁੰਡਾ ਹੀ ਖਾ ਰਿਹਾ। ਭਾਵੇਂ ਅਸੀਂ ਲਿਖਤਾ ਮੁੰਡਾ ਰੋਟੀ ਖਾਂਦਾ ਹੈ, ਭਾਵੇਂ ਅਸੀਂ ਲਿਖਤਾ ਰੋਟੀ ਮੁੰਡਾ ਖਾਂਦਾ ਹੈ। ਭਾਵ ਕਰਤਾ ਦੀ ਕਰਮ ਦੇ ਵਿੱਚ ਤਬਦੀਲੀ ਨਹੀਂ ਵਾਪਰੀ। ਇਸੇ ਤਰ੍ਹਾਂ ਜਿਹੜੇ ਬਾਕੀ ਲੱਛਣ ਨੇ, ਵਿਸ਼ੇਸ਼ਤਾਵਾਂ ਨੇ ਪੰਜਾਬੀ ਦੇ ਵਿੱਚ, ਪ੍ਰਬੰਧ ਤੇ ਇੰਨ ਬਿੰਨ ਲਾਗੂ ਨਹੀਂ ਹੁੰਦੇ। ਮੀਨਜ਼ ਜਦੋਂ ਅਸੀਂ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਐਕਟਿਵ ਪੈਸਿਵ, ਕਰਮਣੀ ਵਾਚ ਤੇ ਕਰਤਰੀ ਵਾਚ ਬਣਾਉਂਦੇ ਹਾਂ ਤਾਂ ਫਰਕ ਹੈ। ਅੰਗਰੇਜ਼ੀ ਨੂੰ ਅਸੀਂ ਪੰਜਾਬੀ ਦੇ ਵਿੱਚ ਨਹੀਂ ਲਾਗੂ ਕਰ ਸਕਦੇ, ਪੰਜਾਬੀ ਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਨਹੀਂ ਕਰ ਸਕਦੇ, ਜਿਹੜੇ ਰੂਲਸ ਨੇ ਉਹਨਾਂ ਦੇ ਜਾਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ। ਪੰਜਾਬੀ ਦੇ ਕਰਤਰੀ ਵਾਕਾਂ ਨੂੰ ਵਿਆਕਰਨਕ ਮੇਲ ਦੇ ਆਧਾਰ ਤੇ ਮੇਲ ਸਹਿਤ ਅਤੇ ਮੇਲ ਰਹਿਤ ਦੋ ਭਾਗਾਂ ਦੇ ਵਿੱਚ ਅਸੀਂ ਵੰਡ ਸਕਦੇ ਹਾਂ। ਜਿਵੇਂ ਕਿ ਮੁੰਡਾ ਰੋਟੀ ਖਾਂਦਾ ਹੈ। ਹੁਣ ਮੁੰਡਾ ਅਤੇ ਕਿਰਿਆ ਵਾਕੰਸ਼, ਕਿਰਿਆ ਵਾਕੰਸ਼ ਕਿਹੜਾ ਹੋ ਗਿਆ? ਖਾਂਦਾ ਹੈ। ਤਾਂ ਇਹਦੇ 'ਚ ਜਿਹੜਾ ਇਹ ਕੀ ਹੋ ਗਿਆ? ਵਿਆਕਰਨਕ ਮੇਲ ਹੈ। ਕਿਹਦਾ ਕਿਹਦਾ? ਕਿਰਿਆ ਕਰਤਾ ਦਾ ਕਿਰਿਆ ਵਾਕੰਸ਼ ਦੇ ਨਾਲ ਤੇ ਕਰਮ ਦਾ, ਸਾਰੇ ਆਪਸ ਦੇ ਵਿੱਚ ਇਹ ਵਿਆਕਰਨਕ ਮੇਲ ਦੇ ਦੁਆਰਾ ਮਿਲੇ ਹੋਏ ਨੇ ਤੇ ਇਹ ਵਾਕ ਕਰਤਰੀ ਵਾਕ ਹਨ। ਦੂਜੇ ਪਾਸੇ ਮੁੰਡੇ ਨੇ ਕੁੜੀ ਨੂੰ ਮਾਰਿਆ, ਇਹ ਜਿਹੜੀ ਅਗਲੀ ਉਦਾਹਰਨ ਹੈ। ਹੁਣ ਇਸ ਵਿਚਲੇ ਜਿਹੜੇ ਕਿਰਿਆ ਵਾਕੰਸ਼ ਦਾ ਕਿਸੇ ਨਾਮ ਦੇ ਨਾਲ ਕੋਈ ਮੇਲ ਨਹੀਂ ਹੈ ਤੇ ਇਹ ਵਾਕ ਵੀ ਕਰਤਰੀਵਾਚੀ ਹੈ। ਕਰਮਣੀਵਾਚੀ ਵਾਕਾਂ ਦੀ ਜਿਹੜੀ ਪਛਾਣ ਚ ਕਰਨੀ ਅਸੀਂ ਨੇ, ਉਹ ਤਿੰਨ ਤਰ੍ਹਾਂ ਦੇ ਨਾਲ ਕਰ ਸਕਦੇ ਹਾਂ। ਪਹਿਲਾ ਹੈ ਜਦੋਂ ਵਾਕ ਦੀ ਕਿਰਿਆ ਚੋਂ ਕਰਮਣੀ ਵਾਚ ਭਾਵ ਪ੍ਰਗਟ ਹੋਵੇ। ਪਹਿਲੀ ਕਿਵੇਂ ਪਛਾਣ ਕਰਾਂਗੇ? ਅਸੀਂ ਇਹ ਦੇਖਾਂਗੇ ਕਿ ਵਾਕ ਦੀ ਕਿਰਿਆ ਚੋਂ ਕਰਮਣੀ ਵਾਚ ਭਾਵ ਪ੍ਰਗਟ ਹੋ ਰਿਹਾ ਜਾਂ ਨਹੀਂ ਹੋ ਰਿਹਾ। ਦੂਸਰਾ ਹੈ ਅਕਰਮਕ ਕਿਰਿਆ ਵਾਲੇ ਕਰਮਣੀਵਾਚੀ ਵਾਕ ਦੇਖਣੇ ਨੇ ਅਸੀਂ ਨੇ। ਫਿਰ ਤੀਸਰਾ ਹੈ ਸਮੁੱਚੇ ਵਾਕ ਤੋਂ ਪ੍ਰਗਟ ਹੋਣ ਵਾਲਾ ਕਰਮਣੀ ਵਾਚ, ਜਿਵੇਂ ਕਿ ਪਹਿਲੀ ਪ੍ਰਕਾਰ ਦੇ ਵਾਕਾਂ ਦੇ ਵਿੱਚ ਕਰਮਣੀਵਾਚੀ ਕਿਰਿਆ ਦਾ ਪ੍ਰਯੋਗ ਕੀਤਾ ਜਾਂਦਾ ਹੈ ਤੇ ਕਰਮਣੀਵਾਚੀ ਕਿਰਿਆ ਰੂਪ ਇਸ ਪ੍ਰਕਾਰ ਹੁੰਦੇ ਨੇ, ਜਿਵੇਂ ਕਿ ਦੇਣਾ, ਮਿਲਣਾ, ਸੁੱਟਣਾ, ਡਿੱਗਣਾ, ਜਿੱਤਣਾ, ਹਾਰਨਾ ਆਦਿ। ਜਿਵੇਂ ਕਿ ਮੁੰਡੇ ਨੇ ਕੁੜੀ ਨੂੰ ਫੁੱਲ ਦਿੱਤਾ। ਹੁਣ ਮੁੰਡੇ ਤੋਂ ਕੁੜੀ ਨੂੰ ਫੁੱਲ ਮਿਲਿਆ। ਤਾਂ ਦੂਜੀ ਪ੍ਰਕਾਰ ਦੇ ਹੁਣ ਜਿਹੜੇ ਕਰਮਣੀਵਾਚੀ ਵਾਕ ਨੇ, ਇਹਨਾਂ ਬਣਤਰਾਂ ਦੇ ਵਿੱਚ ਅਕਰਮਕ ਕਿਰਿਆ ਹੁੰਦੀ ਹੈ। ਦੌੜ, ਬੈਠ, ਸੌਂ, ਭੌਂਕ। ਹੁਣ ਇਹ ਕਿਹੜੀਆਂ ਕਿਰਿਆਵਾਂ ਨੇ? ਅਕਰਮਕ ਕਿਰਿਆਵਾਂ ਨੇ। ਕਰਮਣੀਵਾਚੀ ਵਾਕਾਂ ਦੇ ਵਿੱਚ ਇਹਨਾਂ ਦਾ ਜਿਹੜਾ ਪ੍ਰਯੋਗ ਹੈ, ਅਸੀਂ ਇਸ ਤਰੀਕੇ ਨਾਲ ਕਰ ਸਕਦੇ ਹਾਂ ਕਿ ਮੁੰਡੇ ਤੋਂ ਹੱਸਿਆ ਨਹੀਂ ਜਾਂਦਾ।
ਤੇ ਤੀਸਰੀ ਪ੍ਰਕਾਰ ਕਰਮਣੀਵਾਚੀ ਬਣਤਰ ਦੇ ਵਿੱਚ ਕਰਮਵਾਚੀ ਹੋ ਜਾਂ ਜਾ ਕਿਰਿਆ ਰੂਪਾਂ ਦੀ ਵਰਤੋਂ ਹੁੰਦੀ ਹੈ, ਜਿਵੇਂ ਕਿ ਇਹ ਕਿਤਾਬ ਕੁੜੀ ਦੀ ਖਰੀਦੀ ਹੋਈ ਹੈ, ਇਹ ਜ਼ਮੀਨ ਦਾਨ ਦਿੱਤੀ ਗਈ ਹੈ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ, ਕਿਉਂਕਿ ਜਿਹੜਾ ਟੌਪਿਕ ਹੈ ਮੈਨੂੰ ਵੀ ਕਿਸੇ ਬੁੱਕ ਦੇ ਵਿੱਚ ਨਹੀਂ ਮਿਲਿਆ। ਆਨਲਾਈਨ ਬੱਚੇ ਮੈਂ ਤੁਹਾਡੇ ਲਈ ਲੱਭ ਕੇ ਤੇ ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ ਛੋਟੀ ਜਿਹੀ, ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਆਪਣੇ ਜਿਹੜੇ ਐਗਜ਼ਾਮ ਨੇ ਇਹਦੀ ਹੈਲਪ ਦੇ ਨਾਲ ਵਧੀਆ ਦਓਗੇ। ਜੇ ਫਿਰ ਵੀ ਮੈਨੂੰ ਇਸ ਤੋਂ ਵਧੀਆ ਕਿਤੋਂ ਮਟੀਰੀਅਲ ਮਿਲਣ ਮਿਲਿਆ ਤਾਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗੀ ਕਿ ਮੈਂ ਜਿਹੜੀ ਇੱਕ ਵੀਡੀਓ ਮੈਂ ਹੋਰ ਅਪਲੋਡ ਕਰ ਦਿਆਂ, ਜਿਹਦੇ ਵਿੱਚ ਮੈਂ ਹੋਰ ਤੁਹਾਨੂੰ ਬੈਟਰ ਸਮਝਾ ਸਕਾਂ। Thanks for watching.